ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ YOUNG FARMER channel. ਮੈਂ ਜਗਮੀਤ ਸਿੰਘ ਭਲਾਈਆਣਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਜੀ ਪਿਆਜ਼ ਦੀ ਖੇਤੀ ਬਾਰੇ।
ਰੇਲ 'ਚ ਰੱਖ ਦੇ।
ਨਰਸਰੀ ਤੋਂ ਲੈ ਕੇ ਪਟਾਈ ਤੱਕ ਪਿਆਜ਼ ਦੀ ਖੇਤੀ ਕਿਵੇਂ ਹੁੰਦੀ ਆ ਤੇ ਸਾਰੀ ਜਾਣਕਾਰੀ ਲਵਾਂਗੇ। ਆਪਾਂ ਆਏ ਆ ਬਹੁਤ ਹੀ ਉਦਮੀ, ਹਿੰਮਤੀ, ਅਗਾਂਹਵਧੂ ਕਿਸਾਨ ਬਾਈ ਸਤਨਾਮ ਸਿੰਘ ਰਾਜਿਆਣਾ ਦੇ ਕੋਲ, ਜਿਹੜੇ ਕਿ ਪਿਆਜ਼ ਦੀ ਖੇਤੀ ਦੇ ਵਿੱਚ ਲੰਬੇ ਸਮੇਂ ਤੋਂ ਲੱਗੇ ਹੋਏ ਨੇ। ਨਰਸਰੀ ਦਾ ਕੰਮ ਵੀ ਕਰਦੇ ਨੇ ਤੇ ਨਾਲ ਨਾਲ ਪਿਆਜ਼ ਦੀ ਖੇਤੀ ਵੀ ਕਰਦੇ ਰਹੇ ਨੇ। ਅੱਜ ਬਾਈ ਤੋਂ ਸਾਰੀ ਜਾਣਕਾਰੀ ਲਵਾਂਗੇ, ਕਿਉਂਕਿ ਇਸ ਵਾਰ ਆਪਣੇ ਪੰਜਾਬ ਦੇ ਵਿੱਚ ਬਹੁਤ ਕਿਸਾਨਾਂ ਨੇ ਪਿਆਜ਼ ਦੀ ਖੇਤੀ ਵੀ ਕੀਤੀ, ਆਮ ਘਰਾਂ ਦੇ ਵਿੱਚ ਵੀ ਪਿਆਜ਼ ਲਾਇਆ ਹੈਗਾ। ਸਾਰੀ ਜਾਣਕਾਰੀ ਲੈਂਦੇ ਹਾਂ ਬਾਈ ਤੋਂ। ਬਾਈ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ?
ਬਹੁਤ ਵਧੀਆ ਬਾਈ ਜੀ, ਧੰਨਵਾਦ ਸਮਾਂ ਦੇਣ ਦੇ ਲਈ।
ਤੁਹਾਡਾ ਵੀ ਬਹੁਤ ਧੰਨਵਾਦ ਸਾਡੇ ਇੱਥੇ ਪਹੁੰਚਣ ਵਾਸਤੇ।
ਹਾਂਜੀ ਜੀ ਬਾਈ, ਤੇ ਇਸ ਵਾਰ ਦੀ ਦੱਸਿਓ ਬਾਈ ਜੀ ਕੀ ਪੋਜੀਸ਼ਨ ਹੈਗੀ ਹੈ ਪਿਆਜ਼ ਦੀ?
ਇਸ ਵਾਰ ਜਗਮੀਤ ਪਿਆਜ਼ ਦਾ ਰੇਟ ਮਹਿੰਗਾ ਹੋਣ ਕਰਕੇ ਤਾਂ ਲੋਕਾਂ 'ਚ ਇੱਕ ਹੋੜ ਹੈਗੀ ਆ ਪਿਆਜ਼ ਲਾਉਣ ਦੀ।
ਜਿਵੇਂ ਹਾਂਜੀ ਜੀ।
ਅੱਗੇ ਨਾਲੋਂ ਲੋਕ ਥੋੜ੍ਹੇ ਜਿਹੇ ਜਾਗਰੂਕ ਵੀ ਹੋ ਰਹੇ ਆ ਵੀ ਘਰ ਦਾ ਪਿਆਜ਼ ਖਾਧਾ ਜਾਵੇ, ਵੀ ਬਿਮਾਰੀਆਂ ਤੋਂ, ਰੇਹਾਂ ਸਪਰੇਆਂ ਤੋਂ ਜਾਂ ਹੋਰ ਚੀਜ਼ਾਂ ਤੋਂ ਬਚਿਆ ਜਾਵੇ।
ਹੂੰ ਜੀ।
ਤਾਂ ਲੋਕੀ ਕਿਚਨ ਗਾਰਡਨਿੰਗ ਵੱਲ ਵੱਧ ਰਹੇ ਆ ਜ਼ਿਆਦਾ ਤੋਂ ਜ਼ਿਆਦਾ, ਯਾਨੀ ਕਿ ਹੋਰ ਵੀ ਸਬਜ਼ੀਆਂ ਚਾਹੇ ਇਹ ਹੈ, ਜਿੰਨੀ ਕਿਚਨ ਗਾਰਡਨਿੰਗ ਹੈਗੀ ਆ, ਚਾਹੇ ਉਹ ਗੋਭੀ ਆ ਜਾਂ ਕੁਛ ਹੋਰ ਆ, ਉਹ ਵੱਧ ਤੋਂ ਵੱਧ ਲੋਕ ਇੱਧਰ ਨੂੰ ਤੁਰ ਰਹੇ ਆ ਹੁਣ।
ਹਾਂਜੀ, ਠੀਕ ਹੈ ਜੀ।
ਹਾਂਜੀ,
ਐਤਕੀ ਥੋੜ੍ਹਾ ਜਿਹਾ ਰੁਝਾਨ ਜ਼ਿਆਦਾ ਹੈ ਨਾ ਜੀ।
ਐਤਕੀ ਫਿਰ ਪਿਆਜ਼ ਮਹਿੰਗਾ ਇਹ ਥੋੜ੍ਹਾ ਜਿਹਾ ਹੈਗਾ ਸਾਡੇ ਜ਼ਿਮੀਂਦਾਰਾਂ ਦਾ ਵੀ ਜੇ ਤਾਂ ਪਿਆਜ਼ ਸਸਤਾ ਤਾਂ ਫਿਰ ਇਹ ਕਹਿ ਦਿੰਦੇ ਕੋਈ ਨਾ ਜੀ ਗੱਟਾ ਹੀ ਲੈ ਲਾਂਗੇ, ਤੇ ਜੇ ਮਹਿੰਗਾ ਤਾਂ ਫਿਰ ਕੀ ਨਾਂ ਲੈਂਦੇ ਆ ਜੀ, ਕਰਦੇ ਆ ਚਾਹ ਕਰਦੇ ਆ ਵੀ ਐਤਕੀ ਪਿਆਜ਼ ਲਾ ਲਿਆ ਜਾਵੇ।
ਹੂੰ ਗੱਟਾ ਲੈ ਲਾਂਗੇ। ਹਾਂਜੀ ਹਾਂਜੀ।
ਦੂਜੀ ਗੱਲ ਇਹ ਵੀ ਆ ਕਿ ਪਿਆਜ਼ ਜਿਹੜੇ ਲਾ ਰਹੇ ਆ ਉਹ ਨਾ ਬਜ਼ੁਰਗ ਬੰਦਿਆਂ ਦੀ ਬਿਰਤੀ ਜ਼ਿਆਦੇ ਆ ਪਿਆਜ਼ ਲਾਉਣਾ।
ਹੂੰ
ਜਿਹੜੇ ਨਵੇਂ ਮੁੰਡੇ ਆ ਉਹ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਬੋਦੀਆਂ ਨੂੰ ਤੇਲ ਚੋਪੜ ਕੇ ਤੇ ਮੋਟਰਸਾਈਕਲ ਕਹਿੰਦਾ ਬਾਪੂ ਗੱਟਾ ਲੈ ਆਵਾਂਗੇ ਛੱਡ ਖੜਾ, ਠੀਕ ਹੈ।
ਹਾਂਜੀ ਹਾਂਜੀ।
ਪਰ ਫਿਰ ਵੀ ਐਰਕੀ ਬਹੁਤ ਜ਼ਿਆਦਾ ਰੁਝਾਨ ਆ ਪਿਆਜ਼ ਦਾ।
ਪੁਰਾਣੇ ਬਜ਼ੁਰਗ ਜਿਵੇਂ ਬਈ ਗੋਡੀ ਕਰ ਲੈਂਦੇ ਸੀ ਹਨਾ, ਪਿਆਜ਼ ਲਸਣ 'ਚ ਬੈਠੇ ਰਹਿੰਦੇ ਸੀ ਕਿਆਰੀਆਂ 'ਚ।
ਹਾਂਜੀ,
ਅੱਜ ਕੱਲ੍ਹ ਉਹ ਥੋੜ੍ਹਾ ਜਿਹਾ ਘੱਟ ਗਿਆ ਰੁਝਾਨ ਹਨਾ।
ਉਹ ਬਾਈ ਗੱਲ ਤਾਂ ਉਹੀ ਆ ਵੀ ਪੁਰਾਣੇ ਬਜ਼ੁਰਗ ਜਿਹੜੇ ਉਹ ਸਿਰੜੀ ਹੁੰਦੇ ਸੀਗੇ।
ਹੂੰ
ਉਹ ਅੱਜ ਕੱਲ੍ਹ ਲੋਕੀ ਕਹਿੰਦੇ ਫਲਾਨਾ ਜੀ ਪੜ੍ਹਿਆ ਵਾ, ਉਹ ਰੜੇ ਹੁੰਦੇ ਸੀਗੇ, ਉਹਨਾਂ ਕੋਲੇ ਹਰੇਕ ਗੱਲ ਦਾ ਤਜਰਬਾ ਜ਼ਿਆਦਾ ਸੀਗੇ, ਤਾਂ ਉਹਨਾਂ ਨੂੰ ਪਤਾ ਸੀ ਵੀ ਸਾਡੇ ਕੰਮ ਹੀ ਕਰਮ ਆ, ਠੀਕ ਹੈ ਜੀ।
ਹੂੰ ਜੀ।
ਉਹ ਤਾਂਹੀਓ ਮਿਹਨਤੀ ਸਾਡੇ ਨਾਲੋਂ, ਸਾਡੀ ਪੀੜ੍ਹੀ ਨਾਲੋਂ ਜ਼ਿਆਦਾ ਮਿਹਨਤੀ ਸੀ।
ਹੂੰ
ਸਾਡੀ ਪੀੜ੍ਹੀ ਆ ਕਿ ਅਸੀਂ ਐਸ਼ੋ ਆਰਾਮ ਸਾਰਾ ਭਾਲਦੇ ਹਾਂ, ਮਿਹਨਤ ਨਹੀਂ ਕਰਨੀ, ਅਸੀਂ ਕੰਮ ਨਹੀਂ ਕਰਨਾ ਗਾ, ਠੀਕ ਹੈ ਜੀ।
ਜੀ। ਹੂੰ ਜੀ
ਤਾਂ ਇਹੀ ਕਾਰਨ ਆ ਕਿ ਪੁਰਾਣੇ ਬਜ਼ੁਰਗਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਸਿਰੜੀ ਸੀ, ਮਿਹਨਤੀ ਸੀ। ਉਹਨਾਂ ਦਾ ਜੀਵਨ ਜੇ ਕਿਤੋਂ ਨਾ ਕਿਤੋਂ ਵੇਖ ਗਏ ਤਾਂ ਆਪਣੇ ਨਾਲੋਂ ਘੱਟ ਸੋਰਸ ਹੋਣ ਕਰਕੇ ਜ਼ਿਆਦਾ ਖੁਸ਼ਹਾਲ ਸੀ ਉਹ।
ਜੀ।
ਬਾਈ ਆਪਣੀ ਗੱਲ ਕਰੀਏ ਹਨਾ, ਤੁਹਾਡਾ ਜਿਵੇਂ ਪਿਆਜ਼ ਦਾ ਕੰਮ ਹੈਗਾ, ਤੁਸੀਂ ਇਸ ਪਾਸੇ ਕਿਵੇਂ ਆਏ ਸੀ, ਕਿੱਥੋਂ ਚੇਟਕ ਲੱਗੀ ਸੀ, ਕਿਹੜੇ ਸੰਨ ਦੇ ਵਿੱਚ ਆਪਾਂ ਪਿਆਜ਼ ਦੀ ਨਰਸਰੀ ਅਤੇ ਖੇਤੀ ਸ਼ੁਰੂ ਕੀਤੀ ਸੀ?
ਅਸਲ 'ਚ ਜਗਮੀਤ, ਮੈਂ ਵਾਹੀ ਜਿਹੜੀ ਕੀਤੀ ਸੀਗੀ ਵੀ ਅਸੀਂ ਵਾਹੀ ਕਿਤੇ ਵੀ ਨਹੀਂ ਕੀਤੀ ਸੀਗੀ।
ਹਾਂਜੀ।
ਤਾਂ ਜ਼ਮੀਨ ਜਾਇਦਾਦ ਸੀਗੀ ਕੋਲੇ, 2016 'ਚ ਪਹਿਲੀ ਵਾਰੀ ਵਾਹੀ ਕੀਤੀ ਸੀ ਅਸੀਂ।
ਜੀ।
ਤਾਂ ਉਦੋਂ ਮੈਂ ਅੱਧਾ ਕੁ ਕਿੱਲਾ ਵੀ ਯਾਨੀ ਕਿ ਮੇਰੇ ਮਨ 'ਚ ਇਹ ਸੀ ਯਾਰ ਵੀ ਕਣਕ ਝੋਨਾ ਤਾਂ ਨਹੀਂ ਕਰਨਾ ਜਿਹੜਾ ਲੋਕੀ ਕਰੀ ਜਾਂਦੇ ਆ, ਚਲੋ ਕਰਨਾ ਵੀ ਪੈਂਦਾ, ਲੋਕਾਂ ਕੋਲੇ ਕੋਈ ਬਾਹਲਾ ਹੋਰ ਕੋਈ ਸੋਰਸ ਵੀ ਹੈ ਨਹੀਂਗਾ ਵੀ ਕਿੱਧਰ, ਪਰ ਲੋਕੀ ਮੈਂ ਤਾਂ ਇਹ ਕਹੂੰਗਾ ਵੀ ਹਿੰਮਤ ਵੀ ਨਹੀਂ ਕਰਦੇ, ਥੋੜ੍ਹੀ ਜਿਹੀ ਘੱਟ ਕਰਦੇ ਆ ਵੀ ਇਹਦੀ ਸਾਡੀ ਪੱਕੀ ਫਸਲ ਆ ਜੀ, ਆ ਜਾਣੀ ਆ।
ਹੂੰ। ਜੀ।
ਠੀਕ ਆ ਜੀ, ਕਣਕ ਨੂੰ ਬੀਜਤੀ, ਬਾਅਦ 'ਚ ਅਗਲਾ ਗੇੜਾ ਮਾਰਨ ਵੀ ਨਹੀਂ ਆਉਂਦਾ ਛੇਤੀ।
ਹੂੰ।
ਤੇ ਮੈਂ 2016 'ਚ ਕੀਤੀ ਸੀ, ਉਦੋਂ ਅੱਧਾ ਕਿੱਲਾ ਮੈਂ ਗੰਢੇ ਲਾਏ ਸੀਗੇ ਆਪ ਪਨੀਰੀ ਤਿਆਰ ਕਰਕੇ।
ਹਾਂਜੀ।
ਤਾਂ ਜਦੋਂ ਉਹਦੇ 'ਚੋਂ ਪਨੀਰੀ ਘਟ ਗਈ, ਜਿਹੜਾ ਵੀ ਬੰਦਾ ਹੈ, ਚਾਹੇ ਮੈਂ ਹੀ ਹੋਵਾਂ, ਚੱਲ ਅੱਜ ਹੈ, ਚਾਹੇ ਕੋਈ ਨਵਾਂ ਕਿਸਾਨ ਕੋਈ ਵੀ ਹੈ, ਜਿਹੜਾ ਕਹਿੰਦਾ ਵੀ ਮੈਂ ਪਿਆਜ਼ ਲਾਊਂਗਾ, ਮੈਂ 4 ਕਿੱਲੋ ਬੀਜ ਜਾਂ 5 ਕਿੱਲੋ ਬੀਜ ਲਿਆ ਕੇ ਪਨੀਰੀ ਖਿਲਾਰ ਕੇ ਮੈਂ ਕਿੱਲਾ ਪਨੀਰੀ ਬੀਜ ਕੇ ਮੇਰੀ ਕਿੱਲੇ ਦੀ ਪੂਰੀ ਹੈ, ਉਹਦੇ ਕੋਲੋਂ ਘਟਦੀ ਘਟਦੀ ਹੈ ਪਨੀਰੀ।
ਹੂੰ। ਹੂੰ। ਹਾਂਜੀ।
ਠੀਕ ਹੈ ਨਾ, ਉਹ ਹਰ ਹਾਲਤ 'ਚ ਘਟਦੀ ਆ ਕਿਉਂਕਿ ਪਨੀਰੀ ਬਹੁਤ ਔਖੀ ਹੁੰਦੀ ਹੈ, ਤੁਹਾਨੂੰ ਪਤਾ। ਤਾਂ ਮੇਰੇ ਕੋਲੋਂ ਵੀ ਘਟ ਗਈ।
ਹਾਂਜੀ।
ਜਦੋਂ ਮੈਂ ਪਨੀਰੀ ਲੈ ਕੇ ਆਇਆ ਤਾਂ ਮੈਨੂੰ ਉਹਨਾਂ ਟਾਈਮਾਂ 'ਚ 3200 ਦੀ ਪਨੀਰੀ ਯਾਨੀ ਕਿ ਲਿਆਉਣੀ ਪਈ।
ਅੱਛਾ।
ਤਾਂ ਮੈਂ ਨਵੀਂ ਨਵੀਂ ਵਾਹੀ ਸੀ, ਨਵਾਂ ਨਵਾਂ ਚਾਅ ਸੀ, ਮੈਂ ਕਿਹਾ ਬਈ ਮੈਂ ਤਾਂ ਗਾਂਹ ਵਾਲੇ ਸਾਲ ਤੋਂ ਪਨੀਰੀ ਕਰੂੰਗਾ, ਮੈਂ ਗੰਢੇ ਨਹੀਂ ਕਰਦਾ ਗਾ। ਤਾਂ ਮੈਂ ਪਹਿਲੇ ਸਾਲ ਜਗਮੀਤ 10 ਮਰਲਿਆਂ ਦੇ ਵਿੱਚ ਪਨੀਰੀ ਸਟਾਰਟ ਕੀਤੀ ਸੀ।
ਅੱਛਾ।
ਤਾਂ ਮੈਂ 2017 ਦੇ ਵਿੱਚ ਆਪਦਾ ਫਾਰਮ ਦਾ ਪੇਜ ਬਣਾਇਆ ਸੀਗਾ ਤੇ ਪੇਜ ਦੇ ਉੱਤੇ ਹੀ ਮੈਂ ਵੱਧ ਤੋਂ ਵੱਧ ਯਾਨੀ ਕਿ ਆਪਦੀ ਪ੍ਰਮੋਸ਼ਨ ਕੀਤੀ ਸੀ।
ਠੀਕ ਹੈ ਜੀ। ਹਾਂਜੀ।
ਤੇ ਨੇੜਲੇ ਪਿੰਡਾਂ ਦੇ ਵਿੱਚ ਮੈਂ ਉਹ 10 ਮਰਲਿਆਂ ਦੇ ਕੰਪਿਊਟਰ ਦੇ ਉੱਤੇ ਪ੍ਰਿੰਟ ਕੱਢ ਕੇ ਵੀ ਪਿਆਜ਼ ਦੀ ਪਨੀਰੀ ਵਿਕਾਊ ਹੈ, ਪਿੰਡ ਰਾਜੇਆਣਾ, ਤੇ ਮੋਬਾਇਲ ਨੰਬਰ ਲੈ ਕੇ ਆਪ ਹੀ ਲਾ ਕੇ ਆਇਆ ਸੀਗਾ।
ਹੂੰ। ਅੱਛਾ ਜੀ।
ਤਾਂ ਜਿਹੜੀ ਕਿ ਪਹਿਲੇ ਸਾਲ ਮੇਰੀ ਵੈਗੀ। ਹਾਂ, ਮੈਨੂੰ ਜਿਹੜੇ ਬੰਦੇ ਨੇ ਇਹ ਪਾਸੇ ਤੋਰਿਆ ਸੀਗਾ, ਮੇਰੇ ਮਿੱਤਰ ਨੇ, ਉਹਨੇ ਮੈਨੂੰ ਜਿਹੜਾ ਬੀਜ ਦੱਸਿਆ ਸੀਗਾ ਵੀ ਆਹ ਬੀਜ ਮਹਿੰਗਾ ਜ਼ਰੂਰ ਆ, ਤੂੰ ਇਹੀ ਬੀਜਦਾ ਰਹੀਂ, ਇਹਦੀ ਕੁਆਲਿਟੀ ਆ, ਕੱਲ੍ਹ ਨੂੰ ਤੇਰਾ ਕੰਮ ਚੱਲ ਗਿਆ ਤਾਂ ਬੀਜ ਛੱਡ ਨਾ ਜਾਈਂ।
ਹੂੰ। ਹਾਂਜੀ।
ਠੀਕ ਹੈ ਜੀ, ਤੇ ਆਪਾਂ ਉਹ ਬੀਜ ਨਹੀਂ ਛੱਡਿਆ ਸੀਗਾ ਜੀ, ਆਪਾਂ ਉਹੀ ਬੀਜਦੇ ਰਹੇ ਸੀਗੇ ਜੀ।
ਜੀ। ਤੇ ਬਾਈ ਉਸ 10 ਮਰਲਿਆਂ ਦੇ ਸਫ਼ਰ ਤੋਂ ਸ਼ੁਰੂ ਹੋ ਕੇ ਅੱਜ 25 ਦੀ ਗੱਲ ਕਰੀਏ ਤਾਂ ਕਿੰਨੀ ਜਗ੍ਹਾ ਦੇ ਵਿੱਚ ਆਪਣੀ ਸਾਰੀ ਨਰਸਰੀ ਹੈਗੀ ਹੈ ਜੀ?
ਹਾਂਜੀ, ਯਾਨੀ ਕਿ ਆਪਾਂ ਜੀ 2 ਕੁ ਕਿੱਲਿਆਂ ਦੇ ਆ ਇਰਦ ਗਿਰਦ, 2 ਢਾਈਆਂ ਤੱਕ ਕਰ ਲਈਦੀ ਆ।
ਹੂੰ।
ਐਰਕੀ ਆਪਾਂ ਕਿਸਾਨ ਵੀਰਾਂ ਨੂੰ ਦੱਸਿਆ ਸੀ ਕਿ ਨਰਸਰੀ ਦੀ ਲੋਕੇਸ਼ਨ ਬਦਲੀ ਹੈ, ਤੇ ਐਰਕੀ ਪਿਆਜ਼ ਮਹਿੰਗੇ ਹੋਣ ਦੇ ਨਾਲ ਜਿਹੜਾ ਪਿਆਜ਼ ਦਾ ਬੀਜ ਸੀਗਾ ਜਗਮੀਤ, ਉਹ ਬਹੁਤ ਮਹਿੰਗਾ ਸੀ, ਬਹੁਤ ਮਹਿੰਗਾ ਹੋ ਗਿਆ, ਨਜਾਇਜ਼ ਮਹਿੰਗਾ ਹੋ ਗਿਆ ਮੈਂ ਤਾਂ ਇਹ ਕਹੂੰਗਾ।
ਹਾਂਜੀ। ਹੂੰ। ਜੀ ਜੀ।
ਤੇ ਜਿਹੜਾ ਕਿ ਚੰਗਾ ਬੀਜ ਐਰਕੀ ਮਿਲਿਆ ਨੀਗਾ।
ਹੂੰ।
ਤਾਂ ਕਰਨ ਨੂੰ ਤਾਂ ਐਰਕੀ ਮੈਂ 3 3.5 ਕਿੱਲੇ ਵੀ ਕਰ ਸਕਦਾ ਸੀਗਾ, ਪਰ ਉਹਦੇ 'ਚ ਇਹ ਸੀਗਾ ਵੀ ਬੀਜ ਮੈਨੂੰ ਇਹ ਸੀਗਾ ਵੀ ਚੰਗਾ ਬੀਜ ਜਿੰਨਾ ਮਿਲਿਆ ਉਨਾ ਹੀ ਬੀਜਣਾ, ਮਾੜਾ ਬੀਜ ਲਿਆ ਕੇ ਨਹੀਂ ਬੀਜਣਾ।
ਹਾਂਜੀ।
ਇੱਕ ਲੋਕੇਸ਼ਨ ਚੇਂਜ ਸੀਗੀ ਤਾਂ ਆਟੋਮੈਟਿਕ ਗਾਹਕ ਨੂੰ ਥੋੜ੍ਹਾ ਜਿਹਾ, ਜਿਹੜਾ ਕਿਸਾਨ ਵੀਰ ਆ, ਜਿਹੜੇ ਤੈਨੂੰ ਦੱਸਿਆ ਵੀ ਬਜ਼ੁਰਗ ਆ, ਅਗਲਾ ਕਹਿੰਦਾ ਵੀ ਫਲਾਨੇ ਥਾਂ ਹੈ ਨਹੀਂ ਗੀ, ਹਾਂ, ਤੇ ਉੱਧਰੋਂ ਅਗਲੇ ਫਿਰ ਆਸੇ-ਪਾਸੇ ਜਾ ਵੜਦੇ, ਉਹਦਾ ਜ਼ਰੂਰ ਥੋੜ੍ਹਾ ਜਿਹਾ ਲੋਸ ਹੋ ਰਿਹਾ।
ਹੂੰ। ਅਸੀਂ ਵੀ ਉੱਧਰ ਹੀ ਛਾਪੜੇ ਸੀ। ਹਾਂ।
ਤੇ ਪਰ ਨਵਾਂ ਗਾਹਕ ਬਹੁਤ ਜ਼ਿਆਦਾ ਆ ਰਿਹਾ ਵਾ, ਰੁਝਾਨ ਹੈਗਾ।
ਠੀਕ ਹੈ। ਹੂੰ।
ਯਾਨੀ ਕਿ ਜਿਹੜਾ ਮੈਨੂੰ ਲੋਕੇਸ਼ਨ ਚੇਂਜ ਦਾ ਥੋੜ੍ਹਾ ਜਿਹਾ ਡਾਊਨਫਾਲ ਆਇਆ, ਤਾਂ ਬਾਬੇ ਦੀ ਕਿਰਪਾ ਦੇ ਨਾਲ ਗਾਂਹ ਵਾਲੇ ਸਾਲ ਇਹ ਹੋਰ ਵੀ ਸੋਹਣਾ ਹੋ ਜਾਊਗਾ।
ਸਾਰਾ ਕਵਰ ਹੋ ਜੂ। ਹਾਂਜੀ।
ਹਾਂਜੀ,
ਬਾਈ ਜੀ, ਹੁਣ ਆਪਾਂ ਗੱਲ ਕਰੀਏ ਪਿਆਜ਼ ਦੀ ਖੇਤੀ ਦੀ, ਹਨਾ? ਬਹੁਤ ਭਰਾਵਾਂ ਨੇ ਕੋਈ 2-4 ਮਰਲੇ ਲਾਏ ਆ, ਕਨਾਲਾਂ, ਕਿੱਲੇ, ਐਤਕੀ ਜ਼ਿਆਦਾ ਰੁਝਾਨ ਆ ਤੇ ਪਿਆਜ਼ ਦੀ ਲਵਾਈ ਲਗਭਗ ਹੋ ਚੁੱਕੀ ਆ, ਥੋੜੇ ਬਹੁਤ ਕਿਸਾਨ ਆ ਜਿਹੜੇ ਹਜੇ ਵੀ ਲਗਾ ਰਹੇ ਆ।
ਹਾਂਜੀ ਹਾਂਜੀ।
ਤੁਸੀਂ ਆਪਦੇ ਤਜਰਬੇ ਦੇ ਵਿੱਚੋਂ ਕੀ ਸਲਾਹ ਦੇਣੀ ਚਾਹੋਗੇ ਕਿਸਾਨਾਂ ਨੂੰ ਵੀ ਇਹਦੀ ਕਿਵੇਂ ਸਾਂਭ ਸੰਭਾਲ ਕੀਤੀ ਜਾਵੇ, ਖਾਦਾਂ ਦਾ, ਗੋਡੀ ਦਾ, ਜੇ ਵਧੀਆ ਆਪਾਂ ਪਿਆਜ਼ ਤਿਆਰ ਕਰਨਾ ਤਾਂ ਕਿਹੜੇ ਤਰੀਕੇ ਨਾਲ ਹੁੰਦਾ ਹੈ?
ਮੈਂ ਜਗਮੀਤ ਸਭ ਤੋਂ ਪਹਿਲਾਂ ਤਾਂ ਇਹ ਕਹੂੰਗਾ ਵੀ ਪਿਆਜ਼ ਆ ਜਿਹੜਾ, ਅੱਗੇ ਸਾਡੇ ਬਜ਼ੁਰਗਾਂ ਮੌਕੇ ਇਹ ਸਾਡੇ 'ਚ ਗੱਲ ਪ੍ਰਚਲਿਤ ਸੀ ਕਿ ਪਿਆਜ਼ ਸਿਰਫ ਲੋਹੜੀ ਮਾਘੀ ਤੱਕ ਲੱਗਦਾ, ਸ਼ਾਇਦ ਉਦੋਂ ਬੀ ਇੱਕ ਅੱਧੇ ਹੀ ਹੋਣਗੇ, ਪਰ ਅੱਜ ਬੀਆਂ ਦੀਆਂ ਬਹੁਤ ਸੋਹਣੀਆਂ ਵੈਰਾਈਟੀਆਂ ਆਈਆਂ ਕਿ ਪਿਆਜ਼ ਵੀ ਫਰਵਰੀ ਤੱਕ ਬਹੁਤ ਸੋਹਣਾ ਲੱਗਦਾ।
ਹਾਂਜੀ ਜੀ। ਹੂੰ
ਤੇ ਮੈਂ ਖੁਦ ਪਿਛਲੀ ਵਾਰੀ ਮੈਂ ਵੀਡੀਓ ਵੀ ਪਾਈ ਸੀ ਆਪਦੇ ਪੇਜ ਤੇ, ਮੈਂ 25 ਫਰਵਰੀ ਨੂੰ ਪਿਆਜ਼ ਲਾਇਆ ਸੀ, ਜਿਹਦੀ ਕਿ ਸ਼ਾਈਨਿੰਗ ਪਿਆ ਉਸ ਪਿਆਜ਼ ਦੀ ਮੇਰੇ ਪਹਿਲਾਂ ਜਿੰਨਾ ਮੈਂ 7 ਸਾਲ 8 ਸਾਲ ਹੋ ਗਏ ਪਿਆਜ਼ ਲਾਉਂਦੇ ਨੂੰ ਜਾਂਦਾ, ਸਭ ਤੋਂ ਵਧੀਆ ਪਿਛਲੇ ਸਾਲ ਆਈ ਸੀਗੀ ਵੀ, ਠੀਕ ਹੈ।
ਹੂੰ
ਤੇ ਪਿਆਜ਼ ਵੀ ਪੂਰਾ ਵਧੀਆ ਬਣਿਆ, ਜਿਹੜਾ ਕਿ ਹੁਣ 15 ਦਿਨ ਹੋ ਗਏ, 20 ਦਿਨ ਜਾਂ ਕਹਿ ਲਓ 20 ਦਿਨ ਹੋ ਗਏ ਵੀ ਉਹਦੇ ਤੋਂ ਉਹ ਪਿਆਜ਼ ਫੁੱਟਿਆ।
ਜੀ।
ਰਹੀ ਗੱਲ ਖਾਦਾਂ ਦੀ, ਤਾਂ ਪਿਆਜ਼ ਦੇ ਵਿੱਚ ਜੇ ਤੁਸੀਂ ਆਪ ਕਿੱਲਾ ਕਰਨਾ ਤਾਂ 4 ਤੋਂ 5 ਕਿਲੋ ਬੀ ਜਿਹੜਾ ਪਿਆਜ਼ ਦੇ ਵਿੱਚ ਪੈ ਜਾਂਦਾ, ਜੇ ਤੁਸੀਂ ਇੱਕ ਕਿੱਲਾ ਪਿਆਜ਼ ਦਾ ਲਾਉਣਾ ਤਾਂ, ਠੀਕ ਹੈ ਜੀ।
ਹੂੰ ਹੂੰ
ਤੇ ਜੇ ਤੁਸੀਂ ਪਨੀਰੀ ਲੈ ਕੇ ਲਾਉਣਾ ਵਾ, ਚਲੋ ਉਹ ਤਾਂ ਗੱਲ ਵੱਖਰੀ ਆ ਵੀ ਜਿਹਨੇ ਲਾਉਣਾ, ਪਰ ਉੱਥੇ ਹੀ ਖਰਚਾ ਆ ਜਾਂਦਾ, ਸੇਮ ਖਰਚਾ ਉੱਥੇ ਹੀ ਹੁੰਦਾ ਵਾ ਮੈਂ, ਠੀਕ ਆ ਵੀ ਕਿਉਂ ਉਹ ਬੰਦੇ ਨੂੰ ਆਪ ਨੂੰ ਅੱਧੀ ਕੁ ਪਨੀਰੀ ਫੇਰ ਮੈਂ ਜਿਵੇਂ ਦੱਸਿਆ ਕਿ ਲੈਣੀ ਪੈ ਹੀ ਜਾਂਦੀ ਆ, ਖੁਦ ਤੋਂ ਪਨੀਰੀ ਨਹੀਂ ਹੁੰਦੀ ਗੀ, ਠੀਕ ਹੈ ਨਾ ਜੀ।
ਜੀ ਜੀ। ਹਾਂਜੀ।
ਤੇ ਜਿਹੜੀ ਪਿਆਜ਼ ਦੀ ਗੱਲ ਹੈ ਕਿ ਜਗਮੀਤ, ਮੈਂ ਕਹਿੰਦਾ ਹੁੰਦਾ ਬਈ ਅੱਡੋ ਅੱਡ ਕੰਪਨੀਆਂ ਕਹਿੰਦੀਆਂ ਕਿ ਜੀ ਸਾਡਾ 150 ਕੁਆਂਟਲ ਆ, ਸਾਡਾ 160 ਕੁਆਂਟਲ ਆ, ਸਾਡਾ 170 ਕੁਆਂਟਲ ਆ ਪਿਆਜ਼।
ਹੂੰ
ਮੈਂ ਕਹਿੰਦਾ ਉਹਨਾਂ ਵੀ ਪਿਆਜ਼ ਘੱਟੋ ਘੱਟ, ਵੈਸੇ ਮੈਂ ਪਿਆਜ਼ ਅੱਜ ਤੱਕ 130 ਕੁਆਂਟਲ ਕੱਢਿਆ ਕਿੱਲੇ ਦਾ, ਮੈਂ ਕਹਿੰਦਾ ਉਹਨਾਂ ਵੀ 100 ਕੁਆਂਟਲ ਪਿਆਜ਼ ਕੱਢ ਲਓ, 10 ਰੁਪਏ ਵੀ ਰੇਟ ਆ ਗਿਆ, ਠੀਕ ਆ, ਮਾੜੇ ਤੋਂ ਮਾੜਾ ਰੇਟ ਆ।
ਜੀ। ਹੂੰ ਹਾਂਜੀ।
ਮੈਨੂੰ 8 ਸਾਲਾਂ 'ਚ ਇੱਕ ਵਾਰੀ 10 ਰੁਪਏ ਰੇਟ ਆਇਆ, 10 ਰੁਪਏ ਵੀ ਰੇਟ ਆ ਗਿਆ ਤਾਂ ਤੁਸੀਂ ਮੰਨ ਕੇ ਚੱਲੋ ਲੱਖ ਰੁਪਏ ਦਾ ਪਿਆਜ਼ ਹੋ ਗਿਆ।
ਹੂੰ ਹੂੰ
ਪਰ ਜੇ ਤੁਸੀਂ 2 ਮਹੀਨੇ ਪਿਆਜ਼ ਰੱਖ ਸਕਦੇ ਆ, ਠੀਕ ਹੈ, ਕਿਉਂਕਿ ਉਹਨਾਂ ਦਿਨਾਂ 'ਚ ਤੁਹਾਨੂੰ ਪਤਾ ਵੀ ਸੀਕਰ ਦਾ ਪਿਆਜ਼ ਚੱਲਦਾ, ਤੁਸੀਂ 2 ਮਹੀਨੇ ਪਿਆਜ਼ ਨੂੰ ਸਾਂਭ ਲਓ ਤਾਂ ਉਹ ਸਾਂਭੇ ਹੋਏ ਪਿਆਜ਼ ਨੂੰ ਜੇ ਜੂਨ ਦੇ ਵਿੱਚ ਅਸੀਂ ਸਟੋਰ ਕਰ ਲਈਏ ਜੂਨ ਤੱਕ, ਤਾਂ ਉਦੋਂ ਨਾਸਕ ਦਾ ਪਿਆਜ਼ ਸਟਾਰਟ ਹੋ ਜਾਂਦਾ, ਤਾਂ ਉੱਥੋਂ ਦਾ ਕਿਰਾਇਆ ਹੀ ਇੱਥੋਂ ਤੱਕ 5-7 ਰੁਪਏ ਅੱਜ ਕੱਲ੍ਹ ਮੇਰੇ ਖਿਆਲ 'ਚ ਪੈਂਦਾ ਵਾ, ਤਾਂ ਪਿਆਜ਼ ਦਾ ਰੇਟ ਆ ਜਿਹੜਾ ਚੜ੍ਹਨ ਲੱਗ ਜਾਂਦਾ ਤੇ ਤੁਹਾਡਾ ਪਿਆਜ਼ ਥੋੜ੍ਹਾ 20 ਰੁਪਏ ਨਾਰਮਲੀ ਰੇਟ ਹੋ ਜਾਂਦਾ ਵਾ ਜੁਲਾਈ ਕਿਤੇ ਤੱਕ ਜਾ ਕੇ, ਠੀਕ ਹੈ।
ਹਾਂਜੀ ਜੀ। ਹੂੰ ਹੂੰ ਜੀ।
ਤੇ ਜੇ ਕਿਤੇ ਇੰਡੀਆ ਸਰਕਾਰ ਉਹਨਾਂ ਦਿਨਾਂ ਦੇ ਵਿੱਚ ਪਿਆਜ਼ ਦੀ ਇੰਪੋਰਟ ਐਕਸਪੋਰਟ ਆ ਜਿਹੜੀ ਉਹ ਖੋਲ੍ਹ ਦਿੰਦੀ ਹੈ, ਕੱਲਾ ਅੱਗੇ ਜਦੋਂ ਬੰਗਲਾਦੇਸ਼ ਖੁੱਲ੍ਹ ਜਾਂਦਾ ਹੁੰਦਾ ਸੀ ਤਾਂ 8-10 ਰੁਪਏ ਪਿਆਜ਼ ਵਿੱਚ ਪੈ ਜਾਂਦੇ ਸੀ।
ਹੂੰ ਜੀ। ਪਿਆਜ਼ ਦੀ ਖੇਤੀ ਦੇ ਵਿੱਚ ਬਈ ਸਭ ਤੋਂ ਵੱਡੀ ਸਮੱਸਿਆ ਦੀ ਗੱਲ ਕਰੀਏ ਬਿਜਾਈ ਤੋਂ ਲੈ ਕੇ ਪਟਾਈ ਤੱਕ, ਤਾਂ ਉਹ ਕਿਹੜੀ ਹੈਗੀ ਹੈ ਜਿਹਦਾ ਆਪਾਂ ਪਹਿਲਾਂ ਹੀ ਖਿਆਲ ਰੱਖ ਸਕੀਏ?
ਪਿਆਜ਼ ਦੇ ਵਿੱਚ ਜਦੋਂ ਪਹਿਲਾਂ ਅਸੀਂ ਬੀਜਦੇ ਹਾਂ ਜਾਂ ਜਦੋਂ ਠੰਡ ਦੇ ਦਿਨਾਂ ਦੇ ਵਿੱਚ ਬੀਜਦੇ ਹਾਂ, ਤਾਂ ਮੈਨੂੰ ਜਿਹੜੀ ਵੇਖਣ ਨੂੰ ਗੱਲ ਆਈ ਹੈ ਜਗਮੀਤ, ਪ੍ਰੋਬਲਮ ਜਾਂ ਮੈਂ ਆਪ ਵੇਖੀ ਹੈ ਜਦੋਂ ਮੈਂ ਆਪ, ਤਾਂ ਉਹਨਾਂ ਦਿਨਾਂ ਦੇ ਵਿੱਚ
ਹੂੰ
ਸੁੰਡੀ, ਜੜ੍ਹ 'ਚ ਸੁੰਡੀ ਪੈ ਜਾਂਦੀ ਹੈ।
ਹੂੰ।
ਉਹ ਲੋਕਾਂ ਦੇ ਹੁੰਦਾ ਵੀ ਬਹੁਤ ਜ਼ਿਆਦਾ ਜਦੋਂ ਪਾਣੀ ਲਾ ਦਿੰਦੇ ਆ ਤਾਂ ਅਸੀਂ ਉਹ ਗਿੱਲਾ ਹੀ ਰਹਿੰਦਾ ਵਾ, ਤਾਂ ਜੜ੍ਹ 'ਚ ਪਿਆਜ਼ ਦੇ ਸੁੰਡੀ ਪੈ ਜਾਂਦੀ ਪਹਿਲੇ।
ਹਾਂਜੀ।
ਦੂਜਾ, ਪਿਆਜ਼ ਨੂੰ ਕੋਈ ਬਾਹਲੀ ਬਿਮਾਰੀ ਨਹੀਂ ਪੈਂਦੀ ਗੀ, ਇਹਨੂੰ ਫੰਗਸ ਪੈਂਦੀ ਆ ਜਾਂ ਇਹਨੂੰ ਜਾਮਣੀ ਧੱਬਾ ਰੋਗ ਪੈਂਦਾ ਵਾ, ਤੇ ਤੀਜਾ ਇਹਨੂੰ ਥ੍ਰਿਪ ਪੈਂਦੀ ਆ।
ਹੂੰ। ਜੀ। ਹੂੰ।
ਬਸ ਇਹ ਚੀਜ਼ਾਂ ਦਾ ਜਿਹੜੇ ਲੋਕੀ ਧਿਆਨ ਰੱਖ ਲੈਣਗੇ ਕਿਸਾਨ ਵੀਰ, ਤਾਂ ਪਿਆਜ਼ ਅਕਸਰ ਹੀ 100 ਕੁਆਂਟਲ ਤੋਂ ਉੱਤੇ ਨਿਕਲਦਾ। ਹਾਂ, ਇੱਕ ਗੱਲ ਮੈਂ ਬਹੁਤ ਜ਼ਰੂਰੀ ਕਹਿਣਾ ਹੁੰਦਾ ਮੈਂ ਇੱਥੇ ਆਏ ਹੋਏ ਕਿਸਾਨਾਂ ਨੂੰ, ਮੈਂ ਕਹਿੰਦਾ ਹੁੰਦਾ ਵੀ ਸਾਨੂੰ ਕਣਕ ਝੋਨਾ ਸਾਡੇ ਪਿਓ ਪੁੱਤ ਜਾਂ ਸੌਰੀ ਦਾਦੇ ਪੜਦਾਦੇ ਪਿਓ ਕਰਦੇ ਆਏ ਆ, ਤਾਂ ਸਾਨੂੰ ਉਹਨਾਂ ਦਾ ਪਤਾ ਵੀ ਕਣਕ ਨੂੰ ਪੀਲੀ ਕੁੰਗੀ ਪੈਣੀ ਆ, ਕਣਕ ਨੂੰ ਹੁਣ ਜੀ ਛਿੱਟੇ 'ਚ ਤੇਲਾ ਪੈਣਾ, ਝੋਨੇ ਨੂੰ 55 ਦਿਨਾਂ ਤੋਂ ਬਾਅਦ ਪੱਤਾ ਲਵੇਟ ਪੈ ਜਾਣੀ ਆ, ਤੇ ਜਾਂ ਕੁਛ ਵੀ, ਜਾਣੀ ਕਿ ਉਹਦਾ ਸਾਨੂੰ ਪਤਾ।
ਹੂੰ। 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 ਹੂੰ।
ਪਿਆਜ਼ ਦਾ ਸਾਨੂੰ ਜਦੋਂ ਨਵੀਂ ਕਾਸ਼ਤ ਕਰਦੇ ਆ, ਸਾਨੂੰ ਉਹਦੀਆਂ ਬਿਮਾਰੀਆਂ ਦਾ ਨਹੀਂ ਪਤਾ ਲੱਗਦਾ, ਠੀਕ ਹੈ।
ਨਹੀਂ ਪਤਾ।
ਪਰ ਤਾਂ ਕਿਸਾਨ ਵੀਰ ਜਿਹੜੇ ਪਿਆਜ਼ ਦੀ ਖੇਤੀ ਕਰਦੇ ਆ, ਮੈਂ ਇਹੀ ਕਹੂੰਗਾ ਵੀ ਉਹਦੇ ਤੇ ਪਹਿਲੇ ਸਾਲ ਜਾਂ ਪਹਿਲੇ 2 ਸਾਲ ਉਹਦੇ ਤੇ ਉੱਤੇ ਚੜ੍ਹ ਕੇ ਰਹਿਣ, ਠੀਕ ਹੈ, ਉਹਦੀ ਫੁੱਲ ਗੌਰ ਰੱਖਣ।
ਹੂੰ।
ਜਿਹਦੇ ਤੋਂ ਜੇ ਆਪ ਨੂੰ ਨਹੀਂ ਪਤਾ ਤਾਂ ਕਿਸੇ ਡਾਕਟਰ ਤੋਂ, ਕਿਸੇ ਯੂਨੀਵਰਸਿਟੀ ਦੇ ਡਾਕਟਰ ਤੋਂ ਜਾਂ ਕੋਈ ਜਿਹੜਾ ਹੋਰ ਪਿਆਜ਼ ਐਕਸਪਰਟ ਆ ਉਹ ਤੋਂ ਰਾਏ ਲੈ ਲੈਣ।
ਹੂੰ।
ਪਰ ਜਦੋਂ ਫਰਜ਼ ਕਰ ਲਓ ਤੁਹਾਨੂੰ ਪਿਆਜ਼ ਦੀ ਖੇਤੀ ਕਰਨੀ ਆ ਗਈ, ਤਾਂ ਪਿਆਜ਼ ਦਾ ਫਿਊਚਰ ਪੰਜਾਬ 'ਚ ਬਹੁਤ ਵਧੀਆ ਰਹੂਗਾ।
ਹੂੰ। ਜੀ। ਇੱਕ ਬਾਈ ਜੀ, ਜਿਹੜੀ ਸਮੱਸਿਆ ਜ਼ਿਆਦਾ ਕਿਸਾਨਾਂ ਨੂੰ ਆਉਂਦੀ ਆ, ਜਿਹਦੇ ਕਰਕੇ ਆਪਣੇ ਘੱਟ ਜਾਂਦੇ ਬੰਦੇ ਪਿਆਜ਼ ਲਾਉਣੋਂ, ਹਨਾ, ਕਹਿ ਦਿੰਦੇ ਵੀ ਸਾਈਜ਼ ਨਹੀਂ ਬਣਦਾ, ਜਿਵੇਂ ਲਾਇਆ ਸੀ ਉਵੇਂ ਜੀ ਰਹਿ ਗਿਆ, ਪਾਣੀ ਦੀ ਘਾਟ ਹੁੰਦੀ ਹੈ ਜਾਂ ਕੋਈ ਖਾਦਾਂ ਦਾ ਨਹੀਂ ਪੂਰਾ ਪ੍ਰੋਪਰ ਪਤਾ ਹੁੰਦਾ, ਕੀ ਕਾਰਨ ਹੁੰਦਾ?
ਵੇਖੋ ਜੀ, ਬੀਜ ਤੇ ਡਿਪੈਂਡ ਕਰਦਾ, ਚੰਗਾ ਬੀਜ ਹੋ ਜੇ, ਠੀਕ ਹੈ, ਤਾਂ ਮੈਂ ਨਹੀਂ ਕਹਿੰਦਾ ਵੀ ਜੇ ਉਹੀ ਗੱਲ ਆ ਵੀ ਕੋਈ ਮਿਹਨਤੀ ਬੰਦਾ ਹੋਵੇ ਤਾਂ ਇਹਦਾ ਸਾਈਜ਼ ਘੱਟ ਜੂਗਾ, ਠੀਕ ਹੈ।
ਹੂੰ। ਹੂੰ।
ਜੇ ਹੁਣ ਆਪਾਂ ਪਿਆਜ਼ ਲਾ ਕੇ ਖੇਤ ਹੀ ਨਹੀਂ ਜਾਣਾ, ਆਪਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਕਦੋਂ ਇਹ ਪਾਣੀ ਮੰਗ ਰਿਹਾ, ਕਦੋਂ ਇਹਨੂੰ ਪਾਣੀ ਦੇਣਾ ਵਾ, ਠੀਕ ਹੈ, ਤਾਂ ਘੱਟ ਹੀ ਬਣੂ।
ਹੂੰ।
ਅੱਛਾ, ਕਈ ਲੋਕ ਇਹ ਕਰਦੇ ਆ ਕਿ ਕਈ ਵਾਰੀ ਗਿੱਲੇ ਵਾਹਣ ਦੇ ਵਿੱਚ ਪਿਆਜ਼ ਲਾ ਦਿੰਦੇ ਆ।
ਸਮੱਸਿਆ। ਹੂੰ।
ਗਿੱਲੇ ਵਾਹਣ ਦੇ ਵਿੱਚ ਤੁਸੀਂ ਜੇ ਪਿਆਜ਼ ਲਾ ਦੋਗੇ, ਬਹੁਤੇ ਜੇ ਮੀਂਹ ਪੈ ਗਿਆ ਜੀ ਲਾਤਾ ਵੀ ਅਸੀਂ ਪਿਆਜ਼ ਹੀ ਲਾਉਣਾ ਸੀਗਾ ਜੀ, ਕਿਸੇ ਨੇ 2 ਕਨਾਲਾਂ, ਕਿਸੇ ਨੇ 3 ਕਨਾਲਾਂ, ਠੀਕ ਹੈ ਜੀ, ਕਿਉਂਕਿ ਜਨਵਰੀ 'ਚ ਮੀਂਹ ਪੈਂਦੇ ਪੈਂਦੇ ਆ ਜੀ, ਠੀਕ ਹੈ, ਤਾਂ ਉਦੋਂ ਪਿਆਜ਼ ਆ ਜਿਹੜਾ ਨਹੀਂ ਤੁਰਦਾ।
ਹਾਂਜੀ ਹਾਂਜੀ।
ਦੂਜਾ ਮੈਂ ਕਹਿੰਦਾ ਹੁੰਦਾ ਵੀ ਪਿਆਜ਼ ਜਦੋਂ ਲਾਉਣਾ ਤੁਸੀਂ ਘੱਟੋ ਘੱਟ ਪਿਆਜ਼ ਜਿਹੜੀ ਰਾਅ ਟੂ ਰਾਅ, ਜਾਣੀ ਲਾਈਨ ਤੋਂ ਲਾਈਨ ਆ ਦੂਰੀ, ਉਹ 5.5 ਤੋਂ 6 ਇੰਚ ਹੋਣੀ ਚਾਹੀਦੀ ਆ, ਤੇ
ਹੂੰ। ਹੂੰ।
ਗੰਢੇ ਤੋਂ ਗੰਢੇ ਦਾ ਸਾਈਜ਼ ਆ ਜਿਹੜਾ ਜੀ ਉਹ 4.5 ਤੋਂ 5 ਇੰਚ ਹੋਣਾ ਚਾਹੀਦਾ, ਤੇ ਪਿਆਜ਼ ਬਹੁਤ ਸੋਹਣਾ ਝਾੜ ਦਿੰਦਾ, ਠੀਕ ਹੈ ਜੀ।
ਜੀ। ਜੀ।
ਫਿਰ ਪਿਆਜ਼ ਦੀ ਪਟਾਈ ਮੌਕੇ ਵੇਖੋ ਜੀ, ਇੱਕ ਹੋਰ ਗੱਲ ਕਰਦਾ, ਮੇਰੇ ਕੋਲ ਇੱਥੇ ਐਰਕੀ ਬਹੁਤ ਕਿਸਾਨ ਵੀਰ ਆਏ ਆ ਵੀ ਯਾਰ ਅਸੀਂ ਫਲਾਨੀ ਨਰਸਰੀ ਤੋਂ, ਮੇਰੀ ਆਂਢ ਗੁਆਂਢ ਦੀ ਨਰਸਰੀ ਤੋਂ ਅਸੀਂ ਪਿਆਜ਼ ਲੈ ਕੇ ਆਏ ਸੀ, ਉਹ ਵਿੱਚੋਂ ਗਲ ਗਿਆ ਤੇ ਅਸੀਂ ਤਾਂ ਉਹਨਾਂ ਦੇ ਕੋਲੇ ਗਏ ਨਹੀਂ। ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਇਸ ਵਿੱਚ ਕਿਸੇ ਵੀ ਨਰਸਰੀ ਦਾ ਕੋਈ ਕਸੂਰ ਨਹੀਂ ਗਾ, ਠੀਕ ਹੈ। ਆ ਪਿਆਜ਼ ਨੂੰ ਜਿਹੜੀ ਫੰਗਸ ਪੈ ਗਈ ਤਾਂ ਭੂਕ ਰਾਹੀਂ ਪੈਣੀ ਆ ਜੀ, ਤੇ ਭੂਕ ਵਾਲਾ ਜਿਹੜਾ ਪੱਤ ਜੁੜਿਆ ਹੋਊਗਾ ਉਹ ਜਮਾ ਵਿਚਾਲੇ ਜੁੜਿਆ ਹੁੰਦਾ। ਜਦੋਂ ਫੰਗਸ ਪੈ ਗਈ ਸਭ ਤੋਂ ਪਹਿਲਾਂ ਉਹ ਪੱਤ ਗਲਣਾ ਠੀਕ ਹੈ।
ਜੀ।
ਜਦੋਂ ਉਹਨੂੰ ਚੀਰਾਂਗੇ ਤਾਂ ਠੀਕ ਹੈ ਜੀ, ਤਾਂ ਉਦੋਂ ਬਾਅਦ ਉਹ ਵਿਚਾਲਿਓਂ ਗਲਿਆ ਹੋਊਗਾ ਤੇ ਉਹਨੇ ਹੋਰ ਆਸੇ-ਪਾਸੇ ਗਲਣਾ। ਦੂਜੀ ਗੱਲ ਆ ਵੀ ਲੋਕੀ ਕਈ ਵਾਰੀ ਜਿਹੜੇ ਕਿਸਾਨ ਵੀਰ ਆ ਸੋਹਣੀ ਫਸਲ ਕਰ ਵੀ ਲੈਂਦੇ ਆ, ਤਾਂ ਪਿਆਜ਼ ਵਿੱਚ ਅਖੀਰ ਦੇ ਉੱਤੇ ਉਦੋਂ ਹਰ ਵਾਢੀਆਂ ਆ ਜਾਂਦੀਆਂ, ਤਾਂ ਵਾਢੀਆਂ ਦੇ ਕਾਰਨ ਕਰਕੇ ਲਾਈਟ ਘੱਟ ਆਉਂਦੀ ਹੈ, ਜਿਹਨੂੰ ਪਿਆਜ਼ ਨੂੰ ਪਾਣੀ ਘੱਟ ਮਿਲਦਾ, ਤੇ ਅਖੀਰਲੇ ਮਹੀਨੇ ਦੇ ਵਿੱਚ ਹੀ ਪਿਆਜ਼ ਬਣਨਾ ਤਾਂ ਉਹ ਪਾਣੀ ਨਾਲ ਹੀ ਬਣਨਾ।
ਹਾਂ, ਪਾਣੀ ਦੀ ਘਾਟ ਹੁੰਦੀ।
ਪਿਆਜ਼ ਦਾ ਅਖੀਰਲੇ ਦਿਨਾਂ ਦੇ ਵਿੱਚ 5 ਤੋਂ 7 ਦਿਨਾਂ ਦੇ ਵਿੱਚ ਪਾਣੀ ਮੰਗਦਾ ਵਾ ਜੀ, ਠੀਕ ਹੈ ਜੀ। ਤਾਂ ਉਹਦੇ 'ਚ ਜੇ ਸਾਡਾ ਪਿਆਜ਼ ਉਹਨਾਂ ਦਿਨਾਂ 'ਚ ਪਾਣੀ ਨਾਲ ਸਾਡਾ ਝਾੜ ਵੀ ਘਟੂ ਤੇ ਗੰਢਾ ਦੁਫਾੜ ਵੀ ਹੋ ਜਾਂਦਾ ਜੀ, ਠੀਕ ਹੈ ਜੀ, ਉਹ ਪਾਣੀ ਦੀ ਸਮੱਸਿਆ।
ਜੀ।
ਅੱਛਾ, ਜਿਹੜਾ ਉਦੋਂ ਪੱਟਣ ਤੋਂ ਬਾਅਦ ਮੈਂ ਕਹਿੰਦਾ ਉਹਨਾਂ ਜਿਹੜਾ ਦਫਾੜ ਗੰਢਾ ਉਹਨੂੰ ਉਹਦੀ ਛਟਾਈ ਕਰ ਲਓ, ਉਹਨੇ ਸਭ ਤੋਂ ਪਹਿਲਾਂ ਗਲਣਾ, ਠੀਕ ਹੈ ਜੀ। ਜੇ ਉਹ ਦਫਾੜ ਗੰਢਾ ਵਿੱਚ ਪਿਆ ਰਹਿੰਦਾ ਤਾਂ ਉਹ ਆਪ ਵੀ ਗਲੂ, ਨਾਲ ਉਹ 5-7 ਹੋਰ ਗਾਲੂਗਾ, ਠੀਕ ਹੈ ਜੀ। ਇਸ ਕਰਕੇ ਜਦੋਂ ਕਿਸਾਨ ਵੀਰ ਪਿਆਜ਼ ਨੂੰ ਪੱਟਦੇ ਆ ਤਾਂ ਉਹ ਦਫਾੜ ਗੰਢੇ ਨੂੰ ਜਿਹੜਾ ਜੁੜਿਆ ਹੁੰਦਾ ਵਾ ਉਹਨੂੰ ਪਹਿਲਾਂ ਪਾਸੇ ਕਰ ਲੈਣ। ਫਿਰ ਭੂਕ ਜਦੋਂ 70 ਤੋਂ 80% ਸੁੱਕੀ ਹੁੰਦੀ ਹੈ, ਠੀਕ ਹੈ ਜੀ, ਤਾਂ ਉਦੋਂ ਹੀ ਪਿਆਜ਼ ਦੀ ਪਟਾਈ ਕਰਨ। ਪਾਣੀ ਲਾ ਕੇ ਕਈ ਕਿਸਾਨ ਵੀਰ ਉਹਨਾਂ ਦਿਨਾਂ ਪਾਣੀ ਲਾ ਕੇ ਕਰਦੇ ਆ, ਪਿਆਜ਼ ਨੂੰ ਪੱਟਣ ਤੋਂ ਪਹਿਲਾਂ 15 ਦਿਨ ਪਹਿਲਾਂ ਪਾਣੀ ਬੰਦ ਕਰ ਦਿਓ ਤੁਸੀਂ।
ਜਦੋਂ ਭੂਕ ਡਿੱਗ ਪੈਂਦੀ ਆ ਉਦੋਂ ਪਟਾਈ ਕਰਨੀ ਚਾਹੀਦੀ।
ਠੀਕ ਹੈ ਜੀ, ਪਟਾਈ। ਤੇ ਫੇਰ ਉਸ ਤੋਂ ਬਾਅਦ ਵੀ ਇਹ ਗੱਲ ਹੁੰਦੀ ਹੈ ਜੀ ਕਿ ਜਿਹੜੀ ਭੂਕ ਵੱਢਣੀ ਆ, ਮੈਂ ਕਹਿੰਦਾ ਉਹਨਾਂ ਘੱਟੋ ਘੱਟ 1.5 ਇੰਚ ਛੱਡ ਕੇ ਭੂਕ ਵੱਢੋ। ਕਈ ਕਿਸਾਨ ਵੀਰ ਨਾਲੋਂ ਭੂਕ ਵੱਢ ਦਿੰਦੇ ਆ, ਫੇਰ ਵੀ ਪਿਆਜ਼ ਦੇ ਵਿੱਚ ਫੰਗਸ ਚਲੀ ਜਾਂਦੀ ਹੈ।
ਜੀ। ਠੀਕ ਹੈ ਬਾਈ ਜੀ, ਬਹੁਤ ਬਾਈ ਤੁਸੀਂ ਵਧੀਆ ਜਾਣਕਾਰੀ ਦਿੱਤੀ ਹੈ ਹਨਾ। ਜੇ ਆਪਾਂ ਹੁਣ ਗੱਲ ਕਰੀਏ ਤਾਂ ਕਿੰਨੇ ਦਿਨ ਤੱਕ ਹਜੇ ਸਮਾਂ ਹੈਗਾ ਪਿਆਜ਼ ਲਾਉਣ ਦਾ, ਤੇ ਤੁਹਾਡੇ ਕੋਲੇ ਜਿਹੜੀ ਪਨੀਰੀ ਹੈਗੀ ਆ ਹਜੇ ਅਵੇਲੇਬਲ ਹੈਗੀ ਹੈ ਜੇ ਕਿਸੇ ਨੇ ਲੈਣੀ ਹੋਵੇ?
ਹਾਂ ਜਗਮੀਤ, ਮੇਰੇ ਕੋਲੇ ਮੈਂ ਥੋੜੇ ਦਿਨ ਹੋ ਗਏ ਵੀਡੀਓ ਵੀ ਪਾਈ ਸੀਗੀ ਤੇ ਮੇਰੇ ਕੋਲੇ 2 ਕੁ ਕਨਾਲਾਂ ਪਨੀਰੀ ਰਹਿ ਗਈ, ਉਹਦੇ ਤਾਂ ਮੇਰੇ ਖਿਆਲ 'ਚ ਮੇਰੇ ਕੋਲੇ 10 ਕੁ ਮਰਲੇ ਰਹਿ ਗਈ ਹੋਣੀ। ਹਾਂ, ਮੇਰੀ ਥੋੜੀ ਜਿਹੀ ਪਛੇਤੀ ਪਨੀਰੀ 2 ਕੁ ਕਨਾਲਾਂ ਹੋਰ ਬੀਜੀ ਹੋਈ ਹੈ, ਠੀਕ ਹੈ। ਤਾਂ 20 ਮੈਂ ਅੱਗੇ ਪਹਿਲਾਂ ਜਿਵੇਂ ਦੱਸ ਚੁੱਕਿਆ ਕਿ ਕਿਸਾਨ ਵੀਰ 20 ਫਰਵਰੀ ਤੱਕ ਪਿਆਜ਼ ਕੋਈ ਲੇਟ ਨਹੀਂਗਾ, ਠੀਕ ਹੈ।
ਜੀ।
ਜਿਨ੍ਹਾਂ ਦੀ ਮੈਂ ਤਾਂ ਇਹ ਵੀ ਆਖਿਆ ਸੀਗਾ ਬਈ ਜਿਨ੍ਹਾਂ ਦੀਆਂ ਤੂੜੀ ਦੀਆਂ ਧੜਾਂ ਪਈਆਂ ਜਾਂ ਕੁਛ ਹੋਰ ਪਈਆਂ, ਠੀਕ ਹੈ, ਉਹ ਆਪਦਾ ਕਿਤੋਂ ਵੀ ਜਿੱਥੋਂ ਜਿਹੜੀ ਨਰਸਰੀ ਤੋਂ ਮਿਲਦੀ ਆ ਉੱਥੋਂ ਆਪਦੀ ਉਹ ਲੈ ਕੇ ਲਾ ਲੈਣ, ਠੀਕ ਹੈ ਨਾ ਜੀ।
ਜੀ।
ਕਿਉਂਕਿ ਜਿਹੜਾ ਪਿਆਜ਼ ਆ ਸਾਨੂੰ ਹਰ ਰੋਜ਼ ਹੀ ਵਰਤਿਆ ਜਾਣਾ, ਹਰੇਕ ਸਬਜ਼ੀ 'ਚ ਵਰਤਿਆ ਜਾਣਾ, ਠੀਕ ਆ।
ਹਾਂਜੀ,
ਪਿਆਜ਼ ਦੀ ਸਾਨੂੰ ਸਾਡੀ ਮੁੱਢਲੀ ਲੋੜ ਪਿਆਜ਼ ਹੀ ਆ ਜੀ ਖਾਣ ਪੀਣ ਦੀਆਂ ਸਾਡੀ ਖੁਰਾਕ 'ਚ।
ਬਿਲਕੁਲ ਜੀ ਬਾਈ, ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ, ਤੁਸੀਂ ਪਿਆਜ਼ ਦੀ ਨਰਸਰੀ ਬਾਰੇ ਕੋਈ ਪਤਾ ਕਰਨਾ, ਜਾਣਕਾਰੀ ਲੈਣੀ ਹੈ ਤਾਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਰਾਜਿਆਣਾ ਨਰਸਰੀ ਤੇ ਆਲਮ ਵਾਲੇ ਰੋਡ ਤੇ ਬਾਈ ਜੀ।
ਹਾਂਜੀ, ਇਹ ਜਦੋਂ ਬਾਘਾ ਪੁਰਾਣਾ ਤੋਂ ਰਾਜਿਆਣੇ ਤੋਂ ਜਿੱਥੋਂ ਆਲਮ ਵਾਲਾ ਰੋਡ ਨਿਕਲਦਾ, ਉਸ ਰੋਡ ਦੇ ਉੱਤੇ ਮੇਨ ਰੋਡ ਤੋਂ 500 ਮੀਟਰ ਦੀ ਦੂਰੀ ਦੇ ਉੱਤੇ ਲਿੰਕ ਰੋਡ ਦੇ ਉੱਤੇ ਹੀ ਆ। ਜਿਹੜੇ ਕਿਸਾਨ ਵੀਰ ਆਉਣਾ ਚਾਹੁੰਦੇ ਆ।
ਜੀ।
ਅੱਛਾ, ਬਹੁਤ ਲੋਕੀ ਪੁੱਛਦੇ ਆ ਵੀ ਰਾਜਿਆਣਾ ਕਿਉਂ ਰੱਖਿਆ? ਤਾਂ ਰਾਜਿਆਣਾ ਮੇਰੇ ਪਿੰਡ ਦਾ ਨਾਂ, ਮੇਰੇ ਗਰਾਂ ਦਾ ਨਾਂ, ਤਾਂ ਮੈਂ ਨਰਸਰੀ ਦਾ ਨਾਂ ਹੀ ਰਾਜਿਆਣਾ ਰੱਖਿਆ ਸੀਗਾ।
ਹੂੰ। ਹਾਂਜੀ।
ਤਾਂ ਇਹਦੀ ਸੇਧ ਮੈਨੂੰ ਭੁਪਿੰਦਰ ਨੇ ਦਿੱਤੀ ਸੀ, ਬਰਗਾੜੀ ਵਾਲੇ ਨੇ, ਵੀ ਉਹਨੇ ਬਰਗਾੜੀ ਗੁੜ ਰੱਖਿਆ ਤੇ ਲੋਕਾਂ ਨੂੰ ਦੱਸਣਾ ਨਹੀਂ ਪੈਂਦਾ।
ਠੀਕ ਹੈ। ਹਾਂਜੀ। ਹਾਂਜੀ।
ਜਿਹੜਾ ਦੂਰ ਨੇੜੇ ਦੇ ਬੰਦਾ, ਮੈਂ ਥੋੜੇ ਦਿਨ ਮੇਰੇ ਕੋਲੇ ਖੇਮਕਰਨ ਤੋਂ ਬੰਦਾ ਆਇਆ, ਪਨੀਰੀ ਲੈਣ ਕਿੱਲੇ ਦੀ ਲੈ ਕੇ ਗਿਆ, ਕਹਿੰਦਾ ਜੀ ਕਿੱਥੇ ਆ?
ਹੂੰ।
ਮੈਂ ਰਾਜਿਆਣਾ ਨਰਸਰੀ ਕਿੱਥੇ ਆ? ਮੈਂ ਕਿਹਾ ਵੀ ਤੂੰ ਰਾਜਿਆਣਾ ਜਦੋਂ ਸਰਚ ਕਰੇਂਗਾ ਤੈਨੂੰ ਪਤਾ ਲੱਗ। ਬਹੁਤ ਲੋਕ ਜਦੋਂ ਰਾਜਿਆਣਾ ਸਰਚ ਕਰਦੇ ਆ ਤਾਂ ਪਤਾ ਲੱਗ ਜਾਂਦਾ ਵੀ ਫਲਾਨਾ ਪਿੰਡ ਆ, ਜਾਂ ਨੇੜੇ ਦੇ 50-50 ਕਿਲੋਮੀਟਰ ਦਾ ਪਤਾ ਹੀ ਹੁੰਦਾ ਵੀ ਰਾਜਿਆਣਾ ਪਿੰਡ ਆ ਤੇ ਉੱਥੇ ਨਰਸਰੀ ਹੋਊ।
ਹੂੰ। ਹਾਂਜੀ।
ਇਹ ਚੀਜ਼ ਦਾ ਕਿਸੇ ਵੀ ਬਿਜ਼ਨਸ ਵਾਸਤੇ, ਚਲੋ ਸਾਡਾ ਤਾਂ ਛੋਟਾ ਕੰਮ ਆ, ਕਹਿ ਲਓ ਜੀ ਵੀ ਕਿਸੇ ਵੀ ਬਿਜ਼ਨਸ ਵਾਸਤੇ ਜੇ ਜਿਹਨੇ ਆਪਦੇ ਕਰਨਾ ਤਾਂ ਆਪਦੇ ਪਿੰਡ ਦੇ ਨਾਂ ਤੇ ਹੀ ਕਰੇ ਤਾਂ ਬਹੁਤ ਚੰਗੀ ਗੱਲ ਹੁੰਦੀ ਆ ਵੀ ਤੁਸੀਂ ਆਪਦੇ ਪਿੰਡ ਦੇ ਨਾਂ ਨੂੰ ਗਾਂਹ ਲੈ ਕੇ ਜਾਂਦੇ ਆ।
ਜੀ। ਹੂੰ। ਜੀ। ਹੂੰ। ਜੀ ਬਾਈ ਜੀ।
ਸਾਡੇ ਜਿਵੇਂ ਮੈਂ ਇੱਕ ਹੋਰ ਨਿੱਕੀ ਜਿਹੀ ਗੱਲ ਦੱਸੂਗਾ, ਮੈਂ ਗੱਲ ਤਾਂ ਲੰਮੀ ਹੋ ਜਾਂਦੀ ਹੈ।
ਹਾਂਜੀ।
ਸਾਡੇ ਇੱਥੇ ਜਿਵੇਂ MLA ਸਾਹਿਬ ਸੀਗੇ ਸਰਦਾਰ ਸਾਧੂ ਸਿੰਘ, ਉਹ ਵੀ ਮਗਰ ਰਾਜਿਆਣਾ ਹੀ ਲਾਉਂਦੇ ਸੀਗੇ।
ਹੂੰ। ਅੱਛਾ ਜੀ।
ਠੀਕ ਹੈ ਜੀ, ਸਾਧੂ ਸਿੰਘ ਕਿਤੇ ਉਹਨਾਂ ਨੇ ਬਰਾੜ ਨਹੀਂ ਲਾਇਆ, ਸਾਧੂ ਸਿੰਘ ਰਾਜਿਆਣਾ। ਤਾਂ ਹਰੇਕ ਬੰਦੇ ਦਾ ਇਹੀ ਹੁੰਦਾ ਵਾ, ਜਿਹੜਾ ਸੁਹਿਰਦ ਬੰਦਾ ਹੁੰਦਾ, ਸਿਆਣਾ ਬੰਦਾ ਹੁੰਦਾ ਵਾ, ਕਿ ਜੀ ਬਈ ਆਪਦੇ ਪਿੰਡ ਦਾ, ਆਪਦੇ ਗਰਾਂ ਦਾ ਨਾਂ ਉੱਚਾ ਚੱਕਿਆ ਜਾਵੇ।
ਹੂੰ।
ਤਾਂ ਮੈਂ ਇਸੇ ਕਰਕੇ ਜਿਹੜਾ ਨਰਸਰੀ ਦਾ ਨਾਂ ਰਾਜਿਆਣਾ ਨਰਸਰੀ ਕੋਈ ਰੱਖਿਆ ਸੀਗਾ ਜੀ।
ਜੀ। ਜੀ ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਜੀ ਆਇਆਂ ਨੂੰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ। ਸਤਿ ਸ਼੍ਰੀ ਅਕਾਲ।